ਆਪਣੇ ਘਰੋਂ ਬਾਈ ਸੁੱਕੀ ਰੋਟੀ ਵੀ ਖਾਧੀ ਜਾਵੇ ਨਾ, ਉਹ ਵੀ ਬਲ ਦਿੰਦੀ ਆ।
ਭਾਜੀ ਸਾਰੇ ਬੰਦੇ ਭਾਜੀ ਹੁਣ ਜਿਹੜੇ ਟੌਪ ਦੇ ਸਟਾਰ ਬਣੇ ਭਾਜੀ ਸਾਰੇ ਹਰਾਏ ਆ। ਗੱਲ ਸਮੇਂ ਦੀ ਆ ਉਸਤਾਦ, ਜਦੋਂ ਬੰਦੇ ਮਾੜਾ ਟਾਈਮ ਆਉਂਦਾ ਭਾਜੀ ਕੋਈ ਨਹੀਂ ਪੁੱਛਦਾ।
ਹਾਂ।
ਨੂੰ ਸਾਰੇ ਮਜ਼ਾਕ ਕਰਦੇ ਯਾਰ ਵੀ ਆਪਾਂ ਜ਼ੀਰੋ ਆ ਯਾਰ, ਕੋਈ ਪੁੱਛਦਾ ਹੀ ਨਹੀਂ ਯਾਰ।
ਹਾਂਜੀ, ਹੋ ਜਾਓ ਤਿਆਰ।
<laughs> ਉਸਤਾਦ ਕਹਿੰਦਾ ਪਚਾਸੀ ਕਿਲੋ ਹੋ ਜਾਣਾ ਯਾਰ।
ਤੂੰ ਵੀ ਪੈ ਜਿਹੜਾ ਪਿੰਡ ਕਹਿੰਦਾ ਸੀ ਪਹਿਲੀ ਵਾਰੀ ਮਿੱਠੂ ਹੋਏ ਮੈਂ ਇਹ।
ਖੀਰਾਂ ਵਾਲੀਆ ਦੁੱਲਾ।
ਭਾਈ ਕੀ ਹਾਲ ਚਾਲ?
ਕਿੱਥੇ ਰਹੀਆਂ ਸਰਕਾਰਾਂ?
ਘਰੇ ਹੀ ਗਏ ਭਾਈ, ਮਾੜਾ ਇਨਫੈਕਸ਼ਨ ਜੀ ਹੋ ਗਈ।
ਅੱਛਾ। ਹੂੰ, ਸਿਹਤ ਦਾ ਖਿਆਲ ਰੱਖਿਆ ਕਰ।
ਇਹ ਤਾਂ ਹੁਣ ਖਿਆਲ ਰੱਖਾਂਗੇ, ਤਾਂ ਹੁਣ ਤਾਂ ਡਾਊਨ ਹੋਇਆ ਪਿਆ ਕੰਮ। ਤੁਸੀਂ ਸੁਣਾਓ, ਦਰਸ਼ਨ ਮਹਿੰਗੇ ਕਰਤੇ ਆ?
ਨਹੀਂ, ਦਰਸ਼ਨ ਮਹਿੰਗੇ ਕਿਉਂ ਨੇ? ਇੱਧਰ ਮਿਲੋ ਭਲਵਾਨ ਜੀ ਨੂੰ। ਅੱਜ ਲੱਗਦਾ ਖੇਡੋਗੇ ਤੁਸੀਂ? ਹਾਂ ਭਾਈ ਖੇਡੋ।
ਖੇਡੂ ਭਲਵਾਨ ਅੱਜ।
ਅੱਛਾ, ਵਧੀਆ ਯਾਰ।
ਵਿਆਹ ਤੋਂ ਬਾਅਦ ਭੈਣ ਦੇ ਭਰਜਾਈਆਂ ਭੈਣ ਦੀ ਮੈਂ ਲੈ ਲਈ ਆ।
ਨਹੀਂ, ਮੈਂ ਭਾਈ ਨੂੰ ਪੁੱਛ। ਪਲੇਅਰਾਂ ਦਾ ਕੋਈ ਟਿਕਾਣਾ ਨਹੀਂ ਹੁੰਦਾ, ਜਿੱਥੇ ਮਰਜ਼ੀ ਸਿਵਿਆਂ ਚ ਕੀ, ਜਿੱਥੇ ਮਰਜ਼ੀ
ਨਹੀਂ
ਹਾਂ, ਸਭ ਮਾਫ ਹੈ ਇਹਨਾਂ ਨੂੰ,
ਡੇਰੇ ਹਨਾ ਭਾਜੀ, ਸਭ
ਭਾਜੀ,
ਸਭ ਮਾਫ
ਮਾਫ ਆ।
ਇੱਕ ਦੱਸ ਦਿੰਦਾ, ਜਿਹੜੇ ਨਾ ਆਮ ਸਿਆਣਿਆਂ ਨੇ ਕਹਾਵਤਾਂ ਗਈਆਂ, ਆਪਣੇ ਸਿਵਿਆਂ ਚੋਂ
ਆ, ਸਭ ਮਾਫ ਹੈ ਭਲਵਾਨਾਂ ਨੂੰ।
ਹੂੰ
ਤੇ ਬਗਾਨੇ ਪਾਣੀ ਤੋਂ ਡਰ ਲੱਗਦਾ। ਹੁਣ ਸਾਨੂੰ ਬਗਾਨੇ ਸਿਵਿਆਂ ਸਾਨੂੰ ਕੋਈ ਡਰ
ਹੂੰ ਆਪ
ਉਹ ਨਾਲੇ ਐਂਡ ਇੱਥੇ ਹੀ ਆ।
ਇੱਥੇ ਆ- ਆਪਣੇ ਸਿਵਿਆਂ 'ਚ ਡਰ ਤੇ ਬਗਾਨੇ ਪਾਣੀ ਤੋਂ, ਉਹਦਾ ਪਤਾ ਨਹੀਂ ਕਿੰਨੀ ਕੁ ਹੋਊਗੀ।
ਆਪਣੇ ਸਿਵਿਆਂ ਡਰ ਆ।
ਆਪਣੇ ਪਾਣੀ ਦਾ ਪਤਾ ਹੀ ਹੁੰਦਾ ਵੀ ਇੰਨਾ ਕੁ ਡੂੰਘਾ, ਇੰਨਾ ਕੁ ਡੂੰਘਾ। ਹੁਣ ਆਪਾਂ ਇੱਥੇ ਆ ਰਾਤ ਦੀ ਨੌ ਸਾਢੇ ਨੌ ਵਜੇ ਤੱਕ, ਸਾਢੇ ਨੌ ਵਜੇ ਤੱਕ ਉੱਦਾਂ ਬਿਠਾ ਲਾ।
ਉਹ ਨਹੀਂ ਨਹੀਂ, ਨੌ ਦਾ ਕਿਆ, ਇੱਥੇ ਚਾਹੇ ਬਾਰਾਂ ਵਜਾ ਦੇ। ਇੱਥੇ ਦੇਖੀ ਆ ਉਹ ਰੱਖਿਆ ਆ, ਹੁਣ ਇੱਥੇ ਸਾਰੇ Player ਬਹਿ ਜਾਣੇ ਰਾਤ ਨੂੰ।
ਅੱਛਾ।
ਆਪਾਂ ਕਹੀਦਾ ਉਦਾਂ ਲੋਕੀ ਨਾਰਮਲ ਮਾਨ ਇਹ ਕਰਦੇ, ਡਰਦੇ ਆ ਇਹ ਚੀਜ਼ਾਂ ਨੂੰ।
ਹਾਂਜੀ, ਹਾਂ,
ਇੱਥੇ ਬਹਿ ਜਾਣਾ, ਜਿੱਥੇ ਕਿਤੇ ਥਾਂ ਮਿਲ ਗਿਆ Player ਨੇ ਉੱਥੇ ਬਹਿ ਜਾਣਾ, ਧੁੱਪ ਹੋਈ ਤਾਂ ਵੀ ਇੱਥੇ ਬਹਿ ਜਾਣਾ, ਹੈਨਾ?
ਇੱਥੇ ਬਹਿਣਾ, ਸਹੀ ਗੱਲ।
ਇਹਨਾਂ ਨੂੰ ਸਭ ਮਾਫ ਆ।
ਇੱਥੇ ਚਾਦਰਾਂ ਪਈਆਂ ਦੋ ਹਨਾ,
ਹਾਂ,
ਹਾਂ,
ਜੇ ਇਹਨਾਂ ਨੂੰ ਕਹਤਾ ਚਾਦਰ ਵਿਛਾ ਕੇ ਮਾਲਸ਼ ਕਰਦੇ ਨਾ ਕਰ ਲੈਣ ਇਹਨਾਂ ਨੂੰ ਨਹੀਂ।
ਆ, ਉੱਥੇ ਬਹਿ ਜਾਣਾ ਯਾਰ, ਇਹਨਾਂ ਨੂੰ ਸਭ ਕਹਿੰਦੇ ਬਹਿ ਜਾਣਾ ਸਹੀ ਗੱਲ।
ਇਹ ਇਹ ਰੱਬ ਦੇ ਬੰਦੇ ਇਸ ਵੇਲੇ ਪ੍ਰਮਾਤਮਾ ਨਾਲੇ Player ਹੈ ਹੀ ਫੱਕਰ ਚ।
ਇਹ ਹੁਣ ਇਸ ਟਾਈਮ ਉਹਨਾਂ ਵਾਸਤੇ ਹੈਗਾ ਸੋਫਾ ਹਨਾ।
ਹਾਂ, ਇਹ ਹੁਣ ਆਪਾਂ ਆਪਾਂ ਤਾਂ ਕਹਿੰਦੇ ਲਿਆ ਕੇ ਇੱਥੇ ਜਦੋਂ ਆਸਤੀ ਰੱਖਦੇ ਆ, ਸਾਰਾ ਆਰਤੀ ਰੱਖ ਕੇ ਇੱਥੋਂ ਫੇ ਕਰਦੇ ਆ, ਪਰ ਪਲੇਅਰਾਂ ਨੂੰ ਕੀ ਆ?
ਹਾਂ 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 ਹਾਂ।
ਪਲੇਅਰਾਂ ਨੂੰ ਮਾਫ ਹੋਇਆ ਤਾਂ ਬੰਦਾ ਹੀ ਆ, ਮਰਿਆ ਤਾਂ ਸਵਾਹ ਆ।
ਹੂੰ
ਇੱਥੇ ਚਾਹੇ ਜਿੰਦਾ ਪਹਿਲਾ ਚਾਹੇ ਮਰਿਆ ਪਹਿਲਾ, ਐਂਡ ਤਾਂ ਇੱਥੇ ਹੀ ਆ,
ਰੌਣਕਾਂ ਲੱਗੀਆਂ ਪਈਆਂ, ਦੇਖ ਲੋ, ਰੌਣਕਾਂ ਲੱਗੀਆਂ ਪਈਆਂ ਪੂਰੀਆਂ।
ਤੈਨੂੰ ਮੈਂ ਦੱਸਦਾ, ਦੇਖ ਜਦੋਂ ਜੇ ਹਸਪਤਾਲ ਬੰਦਾ ਜਾਂਦਾ, ਜਦ ਤੱਕ ਉਹ ਜਿੰਦਾ ਉਹ ਇਹ ਫਲਾਨਾ ਸਿੰਘ ਹੈਗਾ ਵਾ।
ਐਂਡ ਇੱਥੇ ਹੀ ਆ। ਹਾਂ,
ਬਾਅਦ 'ਚ ਜਦੋਂ ਉਹਨੂੰ ਦਸ ਕੁ ਮਿੰਟਾਂ ਬਾਅਦ ਉਹਦੀ ਬਾਡੀ ਕਦੋਂ ਲਿਆਉਣੀ ਆ, ਪੰਜਾਂ ਸੱਤਾਂ ਮਿੰਟਾਂ 'ਚ ਹੀ ਉਹਦੀ ਬੰਦੇ ਨੂੰ ਬਦਲ ਜਾਂਦਾ ਦੁਨੀਆਦਾਰੀ
ਇਹ ਇੱਥੇ ਤਾਂ ਆਪਣੇ ਫੇ ਵੀ ਆ, ਬਾਹਰ ਜਿੱਦਾਂ ਵਿਆਹ ਹੁੰਦਾ ਇਦਾਂ ਇਦਾਂ ਫੂਕਣ ਜਾਂਦੇ, ਉਹਦਾ ਵਿਆਹ ਹੁੰਦਾ ਕੋਟ ਪੈਂਟ ਪਾ ਕੇ ਫੁੱਲ ਲਾ ਕੇ, ਉਹ ਐਨ ਇਹਦਾ ਟੌਰ ਨਾਲ ਜਾਂਦੇ ਆ।
ਜ਼ਿੰਦਗੀ। ਸਾਡੇ ਮੈਂ ਤੈਨੂੰ ਦੱਸਦਾ ਨਾ, ਮੈਂ ਇੱਕ ਥਾਂ ਮੈਂ ਲਿਖਿਆ ਸੀ, ਉੱਥੇ ਲਿਖਿਆ ਸੀ ਨਾ, ਜ਼ਿੰਦਗੀ ਦਾ ਆਖਰੀ ਸਫ਼ਰ ਸ਼ਮਸ਼ਾਨ ਘਾਟ ਤੇ। ਤੇ ਮੈਂ ਵੀ ਪੜ੍ਹਿਆ, ਮੈਂ ਕਿਹਾ ਵਾਕਈ ਗੱਲ ਆਖਰੀ ਸਫ਼ਰ ਹੋਈ ਆ। ਬਾਹਰ ਤਾਂ ਫਿਰ ਤੈਨੂੰ ਪਤਾ ਅਗਲੇ ਟਾਈ ਬੂਟ ਵੀ ਜਰਾਬਾਂ ਤੱਕ ਲਾ ਕੇ ਐਨ।
ਬਾਕੀ ਆਪੋ ਆਪਣੀ ਸੋਚ।
ਇੱਧਰ ਆਏ ਹੋਏ ਅੱਜ ਭੁਲੱਥਾਂ ਟੂਰਨਾਮੈਂਟ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਚੌਦਾਂ ਤਰੀਕ ਆ ਤੇ ਸਾਰੇ Player ਤਿਆਰ ਹੁੰਦੇ ਆ ਤੇ ਕਰਦੇ ਆਪਾਂ ਗੱਲਬਾਤ।
ਬਾ ਭਾਈ ਤੁਹਾਡੇ ਭਰਾਵਾਂ ਦੀਆਂ ਦੁਆਵਾਂ ਵੱਡਿਆਂ ਦੇ ਪੈਰਾਂ ਪਿੱਛੇ ਹੀ ਆ ਭਾਈ, ਆਪਾਂ ਕੌਣ ਹਨਾ ਵੀ ਵਾਹਿਗੁਰੂ ਆ, ਲੈ ਜਾਓ ਜਿੱਥੇ ਲੈ ਜਾਓ ਉਹਦੀ ਰਜ਼ਾ 'ਚ ਰਾਜ਼ੀ ਆ।
ਹੂੰ ਤੇ ਫਿਰ ਆਪਣੀ ਵਿੱਕੀ ਜਦੋਂ ਭੈਣ ਦਾ ਵਿਆਹ ਹੋ ਗਿਆ, ਰੋਟੀ ਪਾਣੀ ਦਾ ਔਖਾ ਹੋਣਾ।
ਰੋਟੀ ਪਾਣੀ ਭਾਈ ਆਪਾਂ ਬਣਾ ਲਈਦਾ, ਲਾ ਲਈਦੀ ਭਾਈ।
ਅੱਛਾ। ਅੱਛਾ।
ਹਾਂਜੀ ਭਾਈ। ਉਹ ਭੈਣ ਇੱਦਾਂ ਦੱਸਦੀ ਰਹੀ ਵੀ ਕੋਈ ਨਹੀਂ ਟੈਨਸ਼ਨ ਨਾ ਲੈ, ਕਹਿੰਦੀ ਵੀ ਆ ਜਾਣੀ ਆ, ਆ ਜਾਣੀ ਹੁੰਦੀ।
ਹੂੰ
ਜਦੋਂ ਭਾਈ ਸਿਰ ਜ਼ਿੰਮੇਵਾਰੀ ਪੈ ਜਾਏ ਉਦੋਂ ਸਾਰਾ ਕੁਝ ਹੀ ਆ ਜਾਂਦਾ।
ਹੂੰ
ਮੈਂ ਭਾਈ ਛੋਟੇ ਜਿਹੇ ਹੁੰਦਿਆਂ ਤੋਂ ਭਾਈ ਜਿੱਦਾਂ ਵੀ ਸਕੂਲੋਂ ਆ ਕੇ ਦੁਕਾਨ 'ਤੇ ਚੱਲ ਜਾਂਦਾ ਸੀ ਕਰਿਆਨੇ ਦੀ 'ਤੇ ਲੱਗਾ ਰਿਹਾ ਭਾਈ।
ਹੂੰ
ਛੋਟੇ ਹੁੰਦਿਆਂ ਤੋਂ ਮਾੜਾ ਟਾਈਮ ਦੇਖਿਆ, ਉਹਨਾਂ ਜੂਝ ਜੂਝ ਕੇ ਗਰੀਬੀ ਨਾਲ ਉੱਦਾਂ ਦੇ ਪੱਕੇ ਜਿਹੇ ਹੋ ਗਏ।
ਹੂੰ ਆਪਾਂ ਨਾ ਵਿੱਕੀ ਦੀ ਨਾ ਪਿਛਲੇ ਦਿਨੀ ਵੀਡੀਓ ਕੀਤੀ ਸੀ ਤਲਵੰਡੀ ਚੌਧਰੀਆ ਮੈਚ ਤੇ, ਤੇ ਵਿੱਕੀ ਉਦੋਂ ਥੋੜ੍ਹਾ ਜਿਹਾ ਉਦਾਸ ਹੋ ਗਿਆ ਕਿਉਂਕਿ ਇਹਨੂੰ ਮੋਟਰਸਾਈਕਲ ਮਿਲਣਾ ਸੀ ਉੱਦਣ, ਤੇ ਕਹਿੰਦਾ ਭਾਜੀ ਵੀ ਘਰੇ ਤੇਲ ਚੋਣ ਨੂੰ ਹੈ ਨੀਗਾ ਕੋਈ। ਉੱਦਣ ਵਿੱਕੀ ਕਾਫੀ ਇਮੋਸ਼ਨਲ ਹੋ ਗਿਆ ਸੀਗਾ।
ਹਾਂਜੀ।
ਤੇ ਹੁਣ ਮੇਰੇ ਨਾਲ ਗੱਲ ਕਰਦਾ ਪਿਆ ਸੀ, ਵਿੱਕੀ ਦੀ ਭੈਣ ਦਾ ਵਿਆਹ ਵਾ ਇੱਕੀ ਤਰੀਕ ਦਾ ਨਾ?
ਹਾਂਜੀ ਭਾਈ, ਇੱਕੀ ਤਰੀਕ ਦਾ।
ਅੱਛਾ ਅੱਛਾ।
ਹਾਂਜੀ।
ਅਰੇਂਜਮੈਂਟ ਹੋ ਗਿਆ ਕਿੱਦਾਂ?
ਅਰੇਂਜਮੈਂਟ ਹੋ ਗਿਆ ਭਾਈ, ਕੁਛ ਦੱਸਿਆ ਤੁਹਾਨੂੰ ਵੀ ਇੱਦਾਂ ਹੀ ਫੜ ਦੜ ਕੇ ਹੀ ਆ ਹਨਾ, ਕਰ ਦੇਣਾ ਚਲੋ।
ਅੱਛਾ। ਹੂੰ
ਆਪਾਂ ਕਿਸੇ ਨੂੰ ਨਹੀਂ ਤੰਗ ਪਰੇਸ਼ਾਨ ਨਹੀਂ ਕੀਤਾ ਭਾਈ, ਵੀ ਚੱਲ ਆਪਾਂ ਕਹਿੰਦੇ ਮਹਾਰਾਜ ਅੰਗ ਪੈਰ ਆਪਣਾ ਬਚਾਈ ਰੱਖੇ, ਸੱਟ ਫੇਟ ਨਾ ਲੱਗੇ।
ਹੂੰ ਹੂੰ
ਪੈਸੇ ਤਾਂ ਭਾਜੀ ਹਰੇਕ ਕੋਈ ਫੜ ਲੈਂਦਾ ਹਨਾ, ਦੇ ਦਾਂਗੇ ਆਪਾਂ, ਮੋੜ ਦਾਂਗੇ ਹਨਾ ਖੇਡ ਕੇ।
ਹੂੰ
ਵੀ ਮੈਂ ਹੁਣ ਸੋਚਿਆ ਪਿਆ ਸੀਗਾ ਹੁਣ ਭਾਈ ਜਿੱਦਾਂ ਮੈਚ ਮੁੱਕ ਜਾਣੇ ਆ ਤੇ ਮੈਂ ਭਾਈ ਜਿੱਦਾਂ ਸੀਜ਼ਨ ਲਾ ਲੈਣਾ ਹੁਣ ਮੰਡੀ, ਕੰਮ ਕੁਮ ਕਰ ਲੈਣਾ ਜਿੱਦਾਂ ਕਣਕ ਦਾ ਸੀਜ਼ਨ ਲਾ ਲੈਣਾ ਹਨਾ, ਚਾਹੇ ਫਿਰ ਭਾਈ ਦਿਹਾੜੀ ਦਿਹੂੜੀ ਚੱਲ ਜਿਆ ਕਰਨਾ ਇੱਦਾਂ ਮਿਸਤਰੀ ਹਨਾ, ਉਹੋ ਜਿਹਾ ਸੀਜ਼ਨ ਹੋ ਜਾਣਾ ਫੇਰ ਯਾਨੀ ਕਿ ਮੈਚ ਚੱਲਣ ਤੋਂ ਡੇਢ ਕੁ ਮਹੀਨਾ ਬੰਦ ਕਰ ਦੇਣਾ, ਫਿਰ ਮਿਹਨਤ ਮੁਹਨਤ ਸ਼ੁਰੂ ਕਰ ਦੇਣੀ।
ਅੱਛਾ। ਵਿੱਕੀ ਉੱਦਣ ਆਪਣੀ ਨਾ ਜ਼ਿਆਦਾ ਨਹੀਂ ਗੱਲਬਾਤ ਮਤਲਬ ਕਿ ਆਪਣੀ ਹੋਈ ਵੀ ਮੈਂ ਆਪਣੇ ਜ਼ਿਆਦਾ ਨਹੀਂ ਤੈਨੂੰ ਪੁੱਛਿਆ।
ਹੋਈ ਉੱਧਰ ਫਿਰ ਮੈਚ ਵੀ ਨਾਲ।
ਪਰਿਵਾਰ 'ਚ ਕੌਣ ਕੌਣ ਆ ਤੇਰੇ?
ਪਰਿਵਾਰ 'ਚ ਭਾਜੀ ਡੈਡੀ ਆ ਜੀ।
ਅੱਛਾ।
ਅਤੇ ਮੈਂ ਆ ਜੀ।
ਹੂੰ
ਅਤੇ ਸਿਸਟਰ ਆ। ਸਪੋਰਟ ਕਿਸੇ ਵੇਲੇ ਭਾਈ ਕਈ ਬੰਦੇ ਜਿੱਦਾਂ ਕਰਦੇ ਆ, ਜਿੱਦਾਂ ਹੈ ਨਾ ਜਿਹਨੇ ਕਰਤੀ ਉਹਨੇ ਕਹਿ ਦੇਣਾ ਵੀ ਆਪਾਂ ਤੇਰੇ ਨਾਲ ਆ, ਹੁਣ ਤੂੰ ਤਕੜਾ ਹੋ ਜੀ ਹੈ ਨਾ, ਵੀ ਸਾਲ ਸਾਲ ਤਕੜਾ ਹੋ ਜਾ।
ਹੂੰ
ਉਦੋਂ ਭਾਜੀ ਕਿਤੇ ਨਾ ਕਿਤੇ ਟੈਨਸ਼ਨ ਆ ਜਾਂਦੀ ਬੰਦੇ ਨੂੰ ਵੀ ਯਾਰ ਉਹਨੇ ਮੈਨੂੰ ਕਿਹਾ, ਉਹ ਕਰਦਾ ਮੇਰੀ ਮਦਦ, ਸਾਲ 'ਚ ਤਕੜਾ ਹੋਣਾ। ਉਦੋਂ ਹੋ ਨਹੀਂ ਹੁੰਦਾ ਬੰਦੇ ਨੂੰ ਕਿਸੇ ਵੇਲੇ ਟੈਨਸ਼ਨ ਜਿਹੀ ਬੰਦਸ਼ ਜਿਹੀ ਹੋ ਜਾਂਦੀ ਬੰਦੇ ਨੂੰ ਟੈਨਸ਼ਨ ਜਿਹੀ 'ਚ।
ਵੀ ਤੇਰੇ ਕਹਿਣ ਦਾ ਮਤਲਬ ਆ ਬੰਦਸ਼ ਹੋ ਜਾਂਦੀ ਕਿਤੇ ਨਾ ਕਿਤੇ। ਅੱਛਾ।
ਅਤੇ ਮੈਂ ਭਾਈ ਬਾਅਦ 'ਚ ਜਿੱਦਾਂ ਆਪਣੇ ਘਰੋਂ ਡੈਡੀ ਨਾਲ ਗੱਲ ਕੀਤੀ ਇੱਦਾਂ ਇੱਦਾਂ, ਬਾਪੂ ਕਹਿੰਦਾ ਵੀ ਕੋਈ ਨਹੀਂ ਤੂੰ ਖਾ।
ਹੂੰ
ਮੈਂ ਭਾਈ ਸਵੇਰ ਨੂੰ ਮਿਹਨਤ ਲਾ ਕੇ ਆ ਕੇ ਨਾ ਚਾਹ ਪੀ ਲੈਣੀ ਇਕੱਲੀ, ਦੁੱਧ ਵੀ ਨਹੀਂ ਹੈਗਾ ਸੀਗਾ, ਚਾਹ ਪੀ ਲੈਣੀ, ਪਾਣੀ ਪੀਣਾ ਆ ਕੇ ਗਰਾਊਂਡ 'ਚੋਂ ਚਾਹ ਪੀ ਲਈ, ਬਸ ਠੀਕ ਆ, ਆਪਣਾ ਰੋਟੀ ਖਾਧੀ, ਰੈਸਟ ਕੀਤੀ, ਸੌਂ ਗਏ।
ਅੱਛਾ। ਹਾਂ। ਹੂੰ
ਸ਼ਾਮ ਨੂੰ ਫੇਰ ਗਰਾਊਂਡ ਦੀ ਤਿਆਰੀ। ਇੱਦਾਂ ਮਿਹਨਤ ਭਾਜੀ ਲਾਈ ਚੰਗੀ ਤਰ੍ਹਾਂ, ਫੇਰ ਮਾੜਾ ਜਿਹਾ ਦੁਨੀਆ ਸਾਹਮਣੇ ਆਇਆ। ਆਪਣੇ ਘਰੋਂ ਭਾਈ ਸੁੱਕੀ ਰੋਟੀ ਵੀ ਖਾਧੀ ਜਾਵੇ ਨਾ, ਉਹ ਵੀ ਬਲ ਦਿੰਦੀ ਆ।
ਆਪਣਾ ਘਰ ਆਪਣਾ ਹੀ ਹੁੰਦਾ ਭਾਈ। ਉਹ ਤੁਹਾਨੂੰ ਦੱਸਿਆ ਵੀ ਵਾਕਈ ਬੰਦਿਸ਼ ਜੀ ਆ ਕਿਸੇ ਦੀ, ਹਨਾ ਵੀ ਯਾਰ ਨਹੀਂ
ਹਾਂ, ਪਰ ਫਿਰ ਵੀ ਜਿਹੜੇ ਪਿਆਰ ਕਰਨ ਵਾਲੇ ਨਾ ਸੱਚੇ ਮਨੋਂ ਕਹਿਣ, ਅਰਦਾਸ ਕਰਨ, ਤੇ ਇਦਾਂ ਦੀ ਗੱਲ ਨਹੀਂ, Player ਆਪਣੇ ਬਣ ਵੀ ਜਾਂਦਾ।
ਹੈਗੇ ਕਈ ਬਣ ਵੀ ਜਾਂਦਾ। ਹਾਂ ਭਾਈ, ਕਈ ਹੈਗੇ, ਕਈ ਕਰਦੇ ਵੀ ਆ
ਜਿੱਦਾਂ ਹੁਣ ਜੀਤਾ ਭਾਜੀ ਆ, ਤੇਰੀ ਸਪੋਰਟ ਬਹੁਤ ਕਰਦਾ।
ਭਾਈ, ਇੰਨੀ ਭਾਈ ਸਪੋਰਟ ਕਰ ਦਿੰਦਾ ਯਾਰ ਭਾਈ, ਆਪਾਂ ਕਹਿ ਨਹੀਂ ਸਕਦੇ ਯਾਰ ਭਾਈ ਵੀ ਜਿੰਨਾ ਭਾਈ ਦਾ ਧੰਨਵਾਦ ਕਰ ਦਈਏ ਓਨਾ ਹੀ ਥੋੜ੍ਹਾ ਆ ਯਾਰ।
ਹੂੰ।
ਮੈਂ ਤਾਂ ਭਾਜੀ ਮੋਟਰਸਾਈਕਲ ਦਾ ਮੈਨੂੰ ਪਤਾ ਵੀ ਨਹੀਂ ਸੀਗਾ, ਉਹ ਹੀ ਕਹਿੰਦਾ ਲਿਆਉਣਾ ਹੀ ਲਿਆਉਣਾ ਹਨਾ।
ਅੱਛਾ, ਆਹੋ ਉਦੋਂ ਦੱਸਿਆ ਹੀ ਆ। ਹੂੰ।
ਉਹ ਭਾਜੀ ਦੀ ਹੈਗੀ ਗਰਾਰੀ, ਇਹ ਦੇਣਾ ਹੀ ਦੇਣਾ।
ਯਾਰ ਮੈਂ ਅੱਗੇ ਮਿੱਠੂ ਭਾਈ ਨਾਲ ਗੱਲ ਕਰਦਾ ਸੀ ਵੀ ਜਿੱਦਾਂ ਸ਼ਮ ਸ਼ਮਸ਼ਾਨ ਘਾਟ ਦੇ ਵਿੱਚ ਆਰਾਮ ਨਾਲ ਜਿੱਥੇ ਮਰਜ਼ੀ ਲੇਟੇ ਹੋਏ ਆ, ਜੋ ਮਰਜ਼ੀ ਹੈ ਨਾ, ਕੋਈ ਡਰ ਹੀ ਨਹੀਂ ਹੈਗਾ।
ਪਲੇਅਰਾਂ ਨੂੰ ਡਰ ਨਹੀਂ ਹੈਗਾ
ਨਹੀਂ ਤੇ ਆਮ ਬੰਦਾ ਇੱਕ ਦੋ ਵਜੇ ਦਾ ਟਾਈਮ ਹੋਵੇ ਗਰਮੀਆਂ 'ਚ, ਲਾਗੇ ਉਹਦੀ ਲੰਘਣ ਤੋਂ ਡਰਦਾ ਨਾ।
ਨਾ, ਡਰਦਾ ਹਨਾ। ਤੇ ਪਲੇਅਰਾਂ ਨੂੰ ਭਾਈ ਉਹ ਰੱਬ ਦੀਆਂ ਰੱਖਾਂ ਹੀ
ਸਹੀ ਗੱਲ ਆ।
ਹਨਾ। ਪਲੇਅਰਾਂ ਨੂੰ ਨਹੀਂ ਕੁਛ ਵੀ, ਮਹਾਰਾਜ ਆਪ ਹੁੰਦਾ ਪਲੇਅਰਾਂ ਦੇ ਨਾਲ ਹਨਾ,
ਮਨ ਦੇ ਵਿੱਚ ਕੋਈ ਇਦਾਂ ਦਾ ਵਹਿਮ ਨਹੀਂ ਹੈਗਾ।
ਵਹਿਮ ਨਹੀਂ ਹੈਗਾ ਭਾਈ। ਬਜਰੰਗ ਬਲੀ ਦੀ ਕਿਰਪਾ ਪੂਰੀ ਪਲੇਅਰਾਂ ਤੇ, ਹਨੂੰਮਾਨ ਦੀ।
ਹਾਂ।
ਉਹ ਲਗੋਟਾ ਕਿਸੇ ਗੱਲ ਨੂੰ ਲਾਇਆ ਜਾਂਦਾ।
ਅੱਜ ਆਪਣੇ ਖੇਡਣਾ ਨਹੀਂ?
ਖੇਡਣਾ ਭਾਈ, ਭਾਈ ਨਾਲ ਆਇਆ ਜੋਧੇ ਭਾਈ ਨਾਲ।
ਅੱਛਾ ਅੱਛਾ, ਉਹਦੇ ਭਾਈ ਨਾਲ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਭੁਲੱਥ ਆਏ ਹੋਏ ਖੇਡਣ ਤੇ ਆ ਵੀਰ ਆਪਾਂ ਨੂੰ ਮਿਲੇ ਆ, ਬੁਲਟ ਦੇ ਨਾਲ ਫੋਟੋ ਖਿਚਾਉਣ ਵਾਸਤੇ ਆਏ ਸੀਗੇ।
ਇੱਥੇ ਬੈਠਾ
ਆਪ ਵੀ ਖੇਡਦੇ ਭਾਈ ਤੁਸੀਂ ਹਨਾ?
ਭਾਜੀ, ਖੇਡਦੇ ਆਪਾਂ ਪੁਰਾਣੇ ਭਾਜੀ, ਆਪਾਂ ਖੇਡੇ ਭਾਜੀ ਮਨੀ ਭਾਜੀ ਹੁਣਾਂ ਨਾਲ, ਮਨੇ ਚੀੜੇ ਕਾਲੇ ਸੰਘੇ ਵਾਲੇ ਭਾਜੀ, ਸਾਰੇ ਬੰਦੇ ਗੱਗੂ ਬੜੇ ਪਿੰਡੀ ਵਾਲੇ ਭਾਜੀ, ਸਾਰੇ ਬੰਦੇ ਆਪਣੇ ਨਾਲ ਖੇਡੇ ਭਾਜੀ।
ਹਾਂ ਹਾਂ। ਅੱਛਾ ਅੱਛਾ। ਹਾਂ ਹਾਂ
ਮੇਨ ਗੱਲ ਭਾਜੀ ਗਰੀਬੀ ਮਾਰ ਜਾਂਦੀ ਉਸਤਾਦ Player ਬੰਦੇ ਨੂੰ।
ਹਾਂ।
ਬੈਗ ਤਕੜੀ ਹੋਵੇ ਭਾਜੀ, ਕੋਈ ਟੈਨਸ਼ਨ ਨਹੀਂ ਭਾਜੀ ਉਸਤਾਦ।
ਉਸਤਾਦ ਆਪਣੇ ਕਿਹੜਾ ਪਿੰਡ ਆ ਤੇਰਾ?
ਮੇਰਾ ਪਿੰਡ ਭਾਜੀ ਬੁੱਟਰਾਂ ਆ ਭਾਜੀ, ਬੁੱਟਰਾਂ ਪਿੰਡ ਭਾਜੀ ਆਪਾਂ।
ਅੱਛਾ, ਬੁੱਟਰਾ। ਨਾਮ ਕੀ ਆ?
ਜਲੰਧਰ 'ਚ ਪੈਂਦਾ ਹਾਂ।
ਨਾਂ ਭਾਜੀ ਮੇਰਾ ਜਸ਼ਨ ਆ।
ਜਸ਼ਨ ਬੁੱਟਰ ਦੇ ਨਾਮ ਤੇ Kabaddi 'ਚ ਸੀ।
ਹਾਂਜੀ, ਜਸ਼ਨ ਬੁੱਟਰ ਭਾਜੀ। ਹਾਂਜੀ, ਵੀ ਵਧੀਆ ਸੀ।
ਠੀਕ ਆ, ਠੀਕ ਆ।
ਚਲੋ ਬਾਬੇ ਦੀ ਕਿਰਪਾ ਨਾਲ ਭਾਜੀ ਸਾਰੇ ਬੰਦੇ ਭਾਜੀ ਹੁਣ ਜਿਹੜੇ ਟੌਪ ਦੇ ਸਟਾਰ ਬਣੇ ਭਾਜੀ, ਸਾਰੇ ਹਰਾਏ ਆ। ਗੱਲ ਸਮੇਂ ਦੀ ਆ ਉਸਤਾਦ, ਜਦੋਂ ਬੰਦੇ ਮਾੜਾ ਟਾਈਮ ਆਉਂਦਾ ਭਾਜੀ ਕੋਈ ਨਹੀਂ ਪੁੱਛਦਾ।
ਅੱਛਾ। ਹਾਂ
ਅੱਜ ਸਾਲਾ ਮਨ ਦੁਖਦਾ ਭਾਜੀ ਜਦੋਂ ਇੱਦਾਂ ਦੇ Player ਨਹੀਂ ਬੁਲਾਉਂਦੇ ਨਾ ਭਾਜੀ, ਸਾਲੀ ਦਿਲ ਤੇ ਸੱਟ ਲੱਗਦੀ ਉਸਤਾਦ। ਹੁਣ ਸੱਤਰ ਸੱਤਰ ਪੈਂਹਠ ਦੇ ਭਾਜੀ ਮੈਚ ਖੇਡੇ, ਸਾਰੇ ਬੰਦੇ ਨਾਲ ਹੀ ਖੇਡਦੇ ਭਾਜੀ।
ਹਾਂ। ਨਹੀਂ, ਆਪਣੇ ਨੂੰ ਪਿੱਛੇ ਆਪਣੇ ਕਿੱਦਾਂ ਹੋ ਗਏ?
ਪਿੱਛੇ ਭਾਜੀ ਹੋ ਗਏ ਬਾਕੀ ਭਾਜੀ ਬਾਪੂ ਦੀ ਡੈਥ ਹੋ ਗਈ ਭਾਜੀ, ਮਾਤਾ ਮੇਰੀ ਬਿਮਾਰ ਹੋ ਗਈ ਭਾਜੀ, ਸਾਰੇ ਘਰ ਦੀ
ਅੱਛਾ ਅੱਛਾ।
ਭੈਣ ਬਿਮਾਰ।
ਜ਼ਿੰਮੇਵਾਰੀ ਭਾਜੀ ਪੈ ਗਈ ਉੱਥੇ।
ਹੂੰ।
ਭੈਣ ਮੇਰੀ ਨੂੰ ਭਾਜੀ ਪੈਰਾਲਾਈਜ਼ ਹੋ ਗਿਆ ਛੋਟੀ ਨੂੰ, ਹੁਣ ਵੀ ਇਕੱਲਾ ਹੀ ਸੀ ਮੈਂ ਭਾਜੀ, ਫਿਰ ਮੈਨੂੰ Kabaddi ਛੱਡਣੀ ਪੈ ਗਈ ਭਾਜੀ।
ਕੰਮ ਕਾਰ ਵੀ ਭਾਜੀ ਆਪ ਹੀ ਕਰਦਾ ਮੈਂ।
ਅੱਛਾ ਅੱਛਾ
ਹੁਣ ਭਾਜੀ ਬਸ ਦਿਹਾੜੀ ਦਾ ਆਪਣਾ ਕਰ ਲਈਦਾ, ਮਾੜਾ ਮੋਟਾ ਖੇਡ ਲਈਦਾ ਭਾਜੀ।
ਹਾਂਜੀ।
ਮੈਂ ਜਾਫੀ ਸੀ ਭਾਜੀ ਯਾਰ।
ਅੱਛਾ। ਲਾਸਟ ਮੈਚ ਕਿਹੜੇ ਟਾਈਮ ਖੇਡਿਆ?
ਭਾਜੀ ਕੱਲ੍ਹ ਖੇਡੇ ਆਪਾਂ ਡੀਏਵੀ ਕਲੱਬ ਜਲੰਧਰ ਨਾਲ ਮੈਚ ਸੀ ਭਾਜੀ ਆਪਣਾ।
ਅੱਛਾ। ਠੀਕ ਆ, ਠੀਕ ਆ, ਠੀਕ ਆ।
ਹਾਂਜੀ ਭਾਜੀ, ਕੱਲ੍ਹ ਖੇਡੇ ਭਾਜੀ, ਕਰਨ ਹੋਣਾ ਮੈਚ ਸੀ ਬੁੱਲੋ ਵਾਲੀ ਕਰਨ ਹੋਣੀ ਭਾਜੀ।
ਸਾਡੀ ਟੀਮ ਹੀ ਐਂਟਰ
ਅੱਛਾ ਅੱਛਾ ਕਰ
ਹਾਂਜੀ ਭਾਜੀ,
ਕਰਦੇ ਸੀ ਭਾਜੀ, ਟੀਮ ਨਹੀਂ ਐਂਟਰ ਕਰਦੇ ਸੀ ਭਾਜੀ ਹੁਣਾਂ ਨੇ, ਜਿੱਦਾਂ ਮਤਲਬ ਕਹਿ ਕੇ ਅਸੀਂ ਦੋ ਤਿੰਨ ਬੰਦੇ ਆਏ ਤੇ ਫੌਜੀ ਭੁਲੱਥ ਹੋਣਾ ਭਾਜੀ ਉਹਨਾਂ ਨੂੰ ਕਿਹਾ, ਇਹਨਾਂ ਨੇ ਸਾਡੀ
ਹਾਂ। ਹੂੰ ਹੂੰ।
ਫੇਰ ਭਾਜੀ ਭਾਜੀ ਹੁਣਾਂ ਨੇ ਐਵੇਂ ਕੋਈ ਬੱਲ ਭਾਜੀ ਹੁਣਾਂ ਨੇ ਭਾਜੀ ਕਹਿ ਕੇ ਟੀਮ ਐਂਟਰ ਕਰਾਈ।
ਟੀਮ ਨਹੀਂ ਐਂਟਰ ਕੀਤੀ। ਹਾਂਜੀ, ਉਹ ਭਾਜੀ ਹੁਣੀ ਉੱਠ ਕੇ ਆਏ ਸਾਡੇ ਲਾਗੇ।
ਅੱਛਾ। ਆਪਾਂ ਭਾਜੀ ਦਾ ਮਾਣ ਕਰਦੇ ਭਾਜੀ।
ਹੂੰ ਹੂੰ
ਹਾਂਜੀ
ਹਾਂਜੀ, ਤੇ ਭਾਜੀ ਹੁਣੀ ਸਾਤੋਂ ਲਾਗੇ ਉੱਠ ਕੇ ਆਏ, ਕਹਿੰਦੇ ਭਾਜੀ, ਕਹਿੰਦੇ ਕੀ ਗੱਲ ਹੋਈ?
ਹੂੰ
ਉਹ ਅਸੀਂ ਕਹਿੰਦੇ ਭਾਜੀ ਸਾਡੀ ਟੀਮ ਆ। ਕਹਿੰਦਾ ਕਿਹੜਾ ਪਿੰਡ ਭਾਜੀ? ਕਹਿੰਦਾ ਅਸੀਂ ਕਿਹਾ ਬੁੱਟਰਾਂ ਆਪਣਾ ਪਿੰਡ ਆ ਤੇ ਇੱਦਾਂ ਦਾ ਭਾਜੀ ਗੱਲ ਆ। ਭਾਜੀ ਕਹਿੰਦਾ ਫੌਜੀ ਸਾਹਿਬ ਕਰੋ ਇਹਨਾਂ ਦੀ ਟੀਮ ਐਂਟਰ, ਕੋਈ ਗੱਲ ਨਹੀਂ, ਆਪਣੇ ਇਲਾਕੇ ਦੇ ਬੰਦੇ ਆ, ਇਹਨਾਂ ਨੇ ਨਹੀਂ ਖੇਲਣਾ ਹੋਰ ਕਿਹਨਾਂ ਨੇ ਖੇਲਣਾ?
ਹੂੰ ਹੂੰ।
ਭਾਜੀ, ਦੱਸਾਂ ਕਿੱਦਾਂ ਰੱਜੇ ਬੰਦਿਆਂ ਨੂੰ ਰਜਾਉਂਦੇ ਆ ਭਾਜੀ।
ਭਾਜੀ ਹੁਣੀ ਤਾਂ ਪਹਿਲ ਦਿੰਦੇ।
ਜਿਹੜੇ ਬੰਦੇ ਸਾ ਜਿਹੜੇ ਮਾਤੜ ਸਾਡੇ ਵਰਗੇ Player ਭਾਜੀ ਕੋਈ ਨਹੀਂ ਪੁੱਛਦਾ।
ਕੋਈ ਨਹੀਂ ਭਾਜੀ ਪੁੱਛਦਾ ਇਹ ਤਾਂ ਭਾਜੀ।
ਇੱਦਾਂ ਹੀ ਆ ਭਾਜੀ ਹੁਣ ਤੁਹਾਨੂੰ
ਬਾਕੀ ਸਾਲਾ ਮਨ ਦੁਖਦਾ ਭਾਜੀ ਯਾਰ।
ਯਾਰ ਮੁੰਡਾ ਭਰਿਆ ਪੀਤਾ ਪਿਆ ਭਾਈ ਹੈਂ।
ਯਾਰ ਹੋ ਜਾਂਦੀਆਂ ਭਾਈ ਗੱਲਾਂ ਜਦੋਂ Player ਨੂੰ ਨਾ।
ਨਹੀਂ, ਆਪਣੇ ਪਿੰਡ ਵੱਲੋਂ ਨਹੀਂ ਹੈਗੀ ਤੁਹਾਡੇ ਸਪੋਰਟ?
ਭਾਜੀ ਪਿੰਡ ਵੱਲੋਂ ਭਾਜੀ ਅਸੀਂ ਮੈਚ
ਪਿੰਡਾਂ ਦਾ ਪਤਾ ਹੀ ਕਿੱਥੋਂ ਪੁੱਛਦੇ ਅੱਜ ਕੱਲ੍ਹ।
ਹੂੰ ਹੂੰ
ਖੇਡਣ ਜਾਂਦੇ ਨਾ ਹੁਣ ਅਸੀਂ ਭਾਜੀ, ਮੈਂ ਛੇ ਸਾਲਾਂ ਬਾਅਦ ਭਾਜੀ ਖੇਡਣ ਲੱਗਾ।
ਅੱਛਾ।
ਪਿੰਡ ਦੇ ਮਜ਼ਾਕ ਕਰਦੇ ਭਾਜੀ ਵੀ ਲੈ ਤੂੰ ਨਿਆਣੇ ਲੈ ਕੇ ਆਇਆ ਨਾ, ਤੂੰ ਇੱਦਾਂ ਆਇਆ ਨਾ। ਨਹੀਂ ਉਸਤਾਦ, ਛੁੱਟਦੀ ਨਹੀਂ Kabaddi, ਕੀ ਕਰੀਏ ਯਾਰ।
ਹੂੰ
ਆਪਣੇ ਤਾਂ ਭਾਜੀ ਜਿੱਦਾਂ ਮਰਜ਼ੀ ਟੀਮ ਮਾੜੀ ਮੋਟੀ ਟੀਮ ਬਣਾ ਕੇ ਅਸੀਂ ਕੋਸ਼ਿਸ਼ ਕਰ ਲਈਦੀ ਆ, ਤੇ ਫੇਰ ਵੀ ਭਾਜੀ ਤੁਹਾਨੂੰ ਪਤਾ ਹੀ ਆ, ਫਿਰ ਮਜ਼ਾਕ ਉਡਾਉਂਦੇ ਬੰਦੇ ਨਾ, ਤਾਂ ਕਰਕੇ ਥੋੜ੍ਹਾ ਚੱਕਰ ਭਾਜੀ।
ਹੂੰ ਹੂੰ ਸ਼ਹੀਦ ਤਾਰਾ ਸਿੰਘ ਕਲੱਬ ਆ ਤੁਹਾਡਾ?
ਹਾਂਜੀ ਹਾਂਜੀ
ਹਾਂਜੀ ਭਾਜੀ।
ਠੀਕ ਹੈ ਠੀਕ ਹੈ, ਸ਼ਹੀਦ ਬਾਬਾ ਤਾਰਾ ਸਿੰਘ ਕਲੱਬ ਬੁੱਟਰਾਂ।
ਹਾਂਜੀ, ਲਾਗੇ ਲਾਗੇ ਪਿੰਡ ਆ ਆਪਣੇ, ਤੇ ਭਾਜੀ ਹੁਣਾਂ ਨਾਲ ਪਿਆਰ ਆ ਆਪਣਾ ਵੀ।
ਹਾਂ ਹਾਂ
ਭਾਜੀ ਹੁਣੀ ਸਾਨੂੰ ਕਹਿੰਦੇ ਹੁੰਦੇ ਖੇਲੋ ਤੁਸੀਂ, ਸਾਡਾ ਸਰੀਰ ਵਧੀਆ, ਤੁਹਾਡੇ ਉਮਰ ਵੀ ਹੈਗੀ ਆ, ਤੇ ਆਪਾਂ ਇਹਨਾਂ ਦੇ ਜਿੱਦਾਂ ਮਤਲਬ ਅੰਡਰ ਹੀ ਖੇਲੀਦਾ ਆ।
ਹੂੰ ਅੱਛਾ ਅੱਛਾ।
ਹਾਂਜੀ।
ਭਾਜੀ ਆਪਣਾ ਪਿਆਰ ਵੀ ਭਾਜੀ ਆ ਭਰਾ ਆਪਣੇ ਭਾਜੀ ਦੋਨੇ, ਪਿਆਰ ਵੀ ਭਾਜੀ ਇਹਨਾਂ ਨੇ ਆਪਣੇ ਮਾੜੇ ਚੰਗੇ ਟਾਈਮ 'ਚ ਨਾਲ ਖੜਦੇ ਭਾਜੀ। ਇਹਨਾਂ ਤੋਂ ਬਿਨਾਂ ਆਪਾਂ ਕੁਛ ਵੀ ਨਹੀਂ ਗੇ ਭਾਜੀ। ਚੱਲ ਆਪਾਂ ਜ਼ੀਰੋ ਵੀ ਆ ਨਾ ਭਾਜੀ, ਆਪਣੇ ਨਾਲ ਖੜੇ ਆ ਬੰਦੇ, ਇੰਨਾ ਹੀ ਭਾਜੀ ਬਹੁਤ ਆ।
ਉਸਤਾਦ, ਆਪਣੇ ਪਰਿਵਾਰ ਦੇ ਹਾਲਾਤ ਆਪਣੇ ਕਿੱਦਾਂ ਦੇ ਰਹੇ ਆਪਣੇ?
ਭਾਜੀ ਪਰਿਵਾਰ ਦੇ ਹਾਲਾਤ ਭਾਜੀ, ਮਾਤਾ ਭਾਜੀ ਇੱਦਾਂ ਘਰਾਂ 'ਚ ਕੰਮ ਕਰਦੀ ਭਾਜੀ ਆਪਣੇ, ਤਾਂ ਮੈਂ ਭਾਜੀ ਦਿਹਾੜੀ ਦਿਹੂੜੀ ਚੱਲ ਜਾਂਦਾ ਭਾਜੀ, ਵੇਟਰ ਦਾ ਕੰਮ
ਅੱਛਾ
ਗੇਮ ਵੀ ਕਰਦਾ ਭਾਜੀ,
ਕਰਦਾ ਭਾਜੀ, ਗੇਮ ਵੀ ਕਰਦਾ ਭਾਜੀ।
ਅੱਛਾ
ਗੇਮ ਵੀ ਕਰੀਦੀ ਭਾਜੀ, ਦਿਹਾੜੀ ਵੀ, ਸਾਰੇ ਯਾਰ ਇੱਦਾਂ ਹੀ ਆ। ਮੇਰੇ ਵੀ ਮੰਮੀ ਡੈਡੀ ਹੈ ਨਹੀਂ ਆ, ਭਾਜੀ ਦਾ ਬਾਪੂ ਵੀ ਹੈ ਨਹੀਂ, ਜਿੱਦਾਂ ਮਤਲਬ ਡੈਡੀ ਵੀ ਹੈ ਨਹੀਂ, ਇੱਦਾਂ ਹੀ ਆ ਜਿੱਦਾਂ ਮਤਲਬ ਆਪਣਾ ਥੋੜ੍ਹਾ ਤਿੱਕਾ ਮਾੜਾ ਮੋਟਾ ਤੋਰੀ ਦਾ ਕੰਮ ਕਰ।
ਅੱਛਾ। ਯਾਰ ਜੇ ਬਾਈ ਚਾਂਸ ਤੁਹਾਡੇ ਨਾ ਪਿੰਡ ਵਾਲੇ ਵੀਡੀਓ ਦੇਖਣ ਹਨਾ, ਵੀ ਤੁ- ਤੁਸੀਂ ਆਪਣੇ ਕਿੱਦਾਂ ਦੀ ਸਪੋਰਟ ਉਹਨਾਂ ਤੋਂ ਚਾਹੁੰਦੇ ਆ?
ਭਾਜੀ ਸਪੋਰਟ ਇਹ ਕਹਿੰਦੇ ਵੀ ਸਾਨੂੰ ਕੁਝ ਖੇਡ ਕੇ ਦਿਖਾਓ, ਸਾਨੂੰ ਬਣ ਕੇ ਦਿਖਾਓ ਭਾਜੀ, ਪਿੱਛੇ ਸਪੋਰਟ ਹੋਵੇ ਤਾਂ Player ਖੇਡੇ ਭਾਜੀ।
ਭਾਜੀ
ਖੇਡੇ।
ਅਸੀਂ ਹੁਣ ਘਰ ਦਾ ਸੋਚੀਏ ਕਿ ਖੇਡੀਏ ਉਸਤਾਦ।
ਭਾਜੀ ਪਿੰਡ ਦੇ
ਹੂੰ
ਭਾਜੀ ਹੈਗੇ ਪਿੰਡ 'ਚ ਬੰਦੇ ਬਾਹਰ ਅੰਦਰ ਗਏ ਆ, ਜਿੱਦਾਂ ਮਤਲਬ ਕੋਈ ਨਹੀਂ ਭਾਜੀ ਕਿਸੇ ਨੂੰ ਪੁੱਛਦਾ।
ਭਾਜੀ ਚੜ੍ਹਦੇ ਸੂਰਜ ਨੂੰ ਸਲਾਮਾਂ ਭਾਜੀ।
ਜੇ ਤਕੜਾ ਬੰਦਾ ਨਾ ਭਾਜੀ,
ਹੂੰ
ਜੇ ਬੰਦਾ ਤਕੜਾ ਨਾ ਭਾਜੀ, ਉਹਨਾਂ ਨੇ ਸਾਰੀ ਮਦਦ ਕਰਨੀ, ਹੋਰ ਕਿਸੇ ਨੇ ਨਹੀਂ ਇੱਦਾਂ ਕਰਦਾ, ਕਿਸੇ ਦੀ ਵੀ ਕੋਈ ਨਹੀਂ ਕਰਦਾ ਭਾਜੀ।
ਉਸਤਾਦ, ਆਪਣਾ ਕੋਈ ਯਾਦਗਾਰੀ ਮੈਚ ਦੱਸ ਵੀ ਜਿੱਥੇ ਵੀ ਨਾਲ ਆਪਣੇ ਨਾ ਸਾਰੇ Player ਖੇਡੇ ਹੁੰਦੇ ਨੇ।
ਉਸਤਾਦ ਅਸੀਂ ਨਾ ਭਾਣੋ ਲੰਗੇ ਖੇਡੇ ਭਾਜੀ, ਭਾਣੋ ਲੰਗੇ ਖੇਡੇ, ਨਾਲ ਸੀਗਾ ਬੱਗਾ ਸਿੱਧ ਵਾਲੀ, ਜੋਨੀ ਸਿੱਧ ਵਾਲੀ ਆ, ਨਾਲ ਸੀਗਾ ਟਿੱਡਾ ਭੰਡਾਲ ਭਾਜੀ।
ਅੱਛਾ। ਹਾਂ ਹਾਂ ਅੱਛਾ।
ਟਿੱਡਾ ਭੰਡਾਲ ਭਾਜੀ ਤੂੰ ਮੰਨਣਾ ਨਹੀਂ, ਅਸੀਂ ਨਾ ਮੈਚ ਖੇਡਦੇ ਸੀ, ਸਾਡਾ ਸੈਮੀ ਮੈਚ ਉਸਤਾਦ, ਸੈਮੀ ਮੈਚ ਤਾਂ ਉੱਥੇ ਸੋਨੂ ਭਾਜੀ ਹੁਣੀ ਸਰਪੰਚ ਆ ਭਾਜੀ ਭਾਣੋ ਲੰਗੇ ਵਾਲੇ ਭਾਜੀ ਹੁਣੀ ਹੈਗੇ ਆ ਨਾ ਭਾਜੀ, ਉੱਥੇ ਭਾਜੀ ਉਹਨਾਂ ਨੇ ਸੋਲਾਂ ਸੌ ਦਾ ਜੱਫਾ ਗਿਆ ਸੀ ਭਾਜੀ।
ਹਾਂ ਹਾਂ ਹੈਗੇ ਹੈਗੇ ਹੈਗੇ। ਹਾਂ। ਅੱਛਾ।
ਉਹ ਪਹਿਲਾ ਭਾਜੀ ਸੋਲਾਂ ਸੌ ਦਾ ਜੱਫਾ ਪਾਇਆ ਹੋਇਆ ਭਾਜੀ। ਕਹਿੰਦੇ ਕਹਾਉਂਦੇ ਰੇਡਰ ਭਾਜੀ ਫੜਦਾ ਸੀ ਮੈਂ ਸੀਰੀਅਸਲੀ
ਮਣੀ ਮਣੀ ਭਾਜੀ ਹੁਣਾਂ ਨਾਲ ਵੀ ਇੰਸਟਾਗ੍ਰਾਮ 'ਤੇ ਭਾਜੀ ਦੀ ਗੱਲ ਹੁੰਦੀ ਰਹਿੰਦੀ, ਹੁਣ ਤਾਂ ਉਹ ਮੈਂ ਫੋਲੋ ਵੀ ਨਹੀਂ ਕਰਦੇ।
ਭਾਜੀ, ਮੇਰੇ ਮੈਸੇਜ ਦਾ ਜਵਾਬ ਨਹੀਂ ਦਿੰਦੇ ਇੱਦਾਂ ਦੇ Player ਭਾਜੀ।
ਜਿਹੜੇ Player ਨਾਲ ਖੇਡਦੇ ਰਹੇ।
ਨਾਲ ਖੇਡਦੇ ਬਾਗੜੀਆਂ ਭਾਜੀ ਮੈਚ ਖੇ ਹੋਇਆ ਇੱਦਾਂ ਨਾ, ਮੈਚ ਹੋਇਆ ਦੋ ਹਜ਼ਾਰ ਸਤਾਰਾਂ ਖਣੀ ਸੋਲਾਂ ਦੀ ਗੱਲ ਆ ਉਸਤਾਦ। ਉਹ ਚਿੜੇ ਭਾਜੀ ਹੁਣੀ ਭਾਜੀ ਤੁਹਾਨੂੰ ਮੈਂ ਖੁਦ ਚਾਹੇ ਮੇਰੇ ਮੂੰਹ 'ਤੇ ਪੁੱਛ ਲਿਓ, ਬੰਦਾ ਭਾਜੀ ਖੁਦ ਮੈਚ ਦਾ ਕਹਿੰਦੇ ਹੁੰਦੇ ਸੀ ਉਹ ਬੰਦੇ ਵੀ ਉਸਤਾਦ ਆਪਾਂ ਮੈਚ ਖੇਡਣਾ
ਹੂੰ ਹੂੰ
ਪਿੰਡ ਵੱਲੋਂ ਖਿਲਾਉਂਦੇ ਹੁੰਦੇ ਸੀ ਉਹ ਭਾਜੀ ਹੁਣਾਂ ਨੂੰ,
ਅੱਜ ਭਾਜੀ।
ਹੂੰ
ਤੇ ਹੁਣ ਤੁਹਾਨੂੰ ਪਤਾ ਹੀ ਆ ਭਾਜੀ ਫਿਰ।
ਚੱਲ ਓਕੇ ਭਾਜੀ ਯਾਰ,
ਨਹੀਂ ਕੋਈ ਨਹੀਂ ਆਇਆ ਸਾਧ, ਗੱਲ ਤਾਂ ਸੁਣ। ਇਮੋਸ਼ਨਲ ਹੋ ਗਿਆ ਵੀਰ।
ਚਲੋ।
ਉਹ ਗੱਲ ਤਾਂ ਸੁਣ ਵੀਰ, ਉਰੇ ਆ, ਆ ਜਾ ਆ ਜਾ, ਕੁਛ ਨਹੀਂ ਹੁੰਦਾ ਯਾਰ, ਹੋਊਗੀ ਸਪੋਰਟ, ਇਦਾਂ ਦੀ ਗੱਲ ਨਹੀਂ ਹੈਗੀ।
ਭਾਜੀ ਕੋਈ ਨਹੀਂ ਪੁੱਛਦਾ ਯਾਰ।
ਅੱਛਾ।
ਜਾ ਯਾਰ, ਏਦਾਂ ਨਹੀਂ ਕਰ।
ਉਸਤਾਦ ਮਨ ਦੁਖਦਾ ਭੈਣ ਚ ਜਦੋਂ ਯਾਰ ਏਡੀ ਤਗੜੀ ਗੇਮ ਹੋਵੇ ਨਾ।
ਉਹ ਨਹੀਂ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ।
ਚੱਲ ਕੋਈ ਨਾ ਹੁਣ।
ਉਹ ਪਤਾ ਕੀ ਚੱਕਰ ਆ, ਗੇਮ ਹੈ ਹੀ ਇਦਾਂ ਦੀ ਵੀਰਿਆ, ਗੇਮ ਚੀਜ਼ ਹੀ ਇਦਾਂ ਦੀ ਆ ਵੀ।
ਭਾਈ ਕੋਈ ਵੀ ਬੰਦਾ ਨਾ, ਤੁਹਾਨੂੰ ਪਤਾ ਹਰ ਇੱਕ ਪਾਸੇ
ਹੂੰ।
ਭਾਜੀ ਹੁਣ ਸਾਰੇ ਮਜ਼ਾਕ ਕਰਦੇ ਯਾਰ ਵੀ ਆਪਾਂ ਜ਼ੀਰੋ ਆ ਯਾਰ, ਕੋਈ ਪੁੱਛਦਾ ਹੀ ਨਹੀਂ ਯਾਰ।
ਕੋਈ ਨੀ ਉਸਤਾਦ, ਹੌਸਲਾ ਰੱਖ। ਭਾਜੀ ਇੱਕ ਹੋਰ ਗੱਲ ਆ, ਪਲੇਅਰ ਮਾ ਜਿਹੜਾ ਪਲੇਅਰ ਮਾੜਾ ਹੋਊਗਾ ਨਾ, ਮਾੜਾ ਟਾਈਮ ਵੀ ਉੱਤੇ ਹੀ ਹੁੰਦਾ।
ਵਾਲਾ ਹੀ ਵਿੱਕੀ ਟੁੱਟਿਆ ਹੋਇਆ ਯਾਰ ਭਲਵਾਨ। ਹਾਂ
ਜਿਹੜਾ ਉੱਦਾਂ ਵੀ ਪੀਕ ਤੇ ਚੱਲਦਾ ਹੋਊਗਾ ਨਾ ਆਪਣੇ ਟਾਈਮ 'ਚ, ਮਾੜਾ ਸਮਾਂ ਵੀ ਉੱਤੇ ਹੁੰਦਾ।
ਵੀਰੇ, ਉਹ ਯਾਰ ਇਦਾਂ ਨਾ ਕਰ ਹੁਣ, ਦੱਸ।
ਕੋਈ ਨੀ, ਹੌਸਲਾ ਰੱਖ ਉਸਤਾਦ।
ਉਹ ਤੂੰ ਚਿੰਤਾ ਨਾ ਕਰ ਯਾਰ, ਹੋਊਗੀ ਸਪੋਰਟ ਤੇਰੀ, ਕੋਈ ਨਹੀਂ। ਜੇ ਤੇਰੇ ਮਨ ਦੇ ਵਿੱਚ ਹੈਗਾ ਨਾ ਵੀ ਮੈਂ ਆਪਣੇ ਖੇਡਣਾ, ਖੇਡੇਗਾ ਤੂੰ, ਇਦਾਂ ਦੀ ਗੱਲ ਨਹੀਂ।
ਭਾਜੀ ਮੈਂ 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 ਭਾਜੀ ਫਿਰ ਮੇਰਾ ਜਦੋਂ ਮਨ ਟੁੱਟ ਗਿਆ ਭਾਜੀ, ਮੈਂ ਪਿੱਛੇ ਹਟ ਗਿਆ। ਮੇਰੀ ਬੈਕ ਸਾਈਡ ਇੰਨੀ ਕੁ ਮਾੜੀ ਹੋ ਗਈ, ਮੇਰੇ ਘਰ ਦੇ ਹਾਲਾਤ ਦੇਖਿਓ ਉਸਤਾਦ।
ਅੱਛਾ, ਕੌਣ ਕੌਣ ਆ ਪਰਿਵਾਰ 'ਚ?
ਮਾਤਾ ਆ ਭਾਜੀ, ਦੋ ਸਿਸਟਰਾਂ ਭਾਜੀ, ਬਾਪੂ ਦੀ ਡੈਥ ਹੋ ਗਈ ਉਸਤਾਦ।
ਅੱਛਾ।
ਕੱਲਾ ਕੱਲਾ ਹੀ ਆ ਭਰਾ।
ਕੱਲਾ ਕੱਲਾ ਹੀ ਆ।
ਹੂੰ
ਜਿੰਨਾ ਟਾਈਮ ਤੇ ਬੁਲਟ ਹੋਣੀ ਪਝੱਤਰ ਪਝੱਤਰ ਚ ਤਕੜੇ ਸੀ ਭਾਈ ਕਹਿੰਦਾ ਸੱਤਰ ਸੁੱਤਰ ਚ, ਉਸ ਟਾਈਮ ਭਾਈ ਕਹਿੰਦਾ ਵੀ ਉਹਨਾਂ ਨਾਲ ਖੇਡਿਆ ਮੈਂ।
ਹੂੰ ਉਸ ਟਾਈਮ ਓਪਨ ਖੇਡਦਾ ਸੀ। ਹਾਂ।
ਬੁਲਟ ਹੋਣੀ ਹੁਣ ਥੋੜਾ ਗਾਂਹ ਚੱਲ ਗਏ।
ਭਾਜੀ ਮੈਂ ਇਹ ਆਪਣੇ ਤੋਂ ਭਾਜੀ ਹਲਕੇ ਸੀ, ਛੋਟੇ ਸੀ, ਸ਼ਾਜੀ ਹੁਣੀ ਵੀ ਆਪਣੇ ਛੋਟੇ ਸੀ ਭਾਜੀ।
ਲਾਗੇ ਹੀ ਸਾਡੇ ਭਾਈ ਸ਼ਾਜੀ ਹੋਣੀ, ਭਾਜੀ ਹੋਣੀ,
ਆਪਣੇ ਲਾਗੇ ਆ
ਅੱਛਾ।
ਫਰਿਆਦ ਹੋਣੀ, ਜਿੱਦਾਂ ਭਾਜੀ ਹੋਣੀ ਲਾਗੇ ਹੀ ਆਪਣੇ ਉਹਨਾਂ ਦੇ ਪਿੰਡ ਪਿੰਡ ਹੁਣ ਜਦੋਂ ਆਪਾਂ ਜਾਈਦਾ ਆ, ਚਲੋ ਭਾਜੀ ਹੋਣੀ ਕਰਦੇ ਹੁੰਦੇ ਆ ਜਿੱਦਾਂ ਮਤਲਬ ਤੁਹਾਨੂੰ ਪਤਾ ਹੀ ਆ, ਫਿਰ ਵੀ ਮਿਹਨਤ ਮਿਹਨਤ ਲਾਉਣ ਕਿਸੇ ਟਾਈਮ ਜਾਈਦਾ ਉਹਨਾਂ ਕੋਲ।
ਹੂੰ। ਯਾਰ ਆਪਣੇ ਵੈਸੇ ਇਦਾਂ ਵੀ ਨਹੀਂ ਹੈਗੀ ਵੀ ਉਹ ਕਿਸੇ ਦੀ ਸਪੋਰਟ ਨਾ ਕਰਨ, ਉੱਦਾਂ ਗੱਲਬਾਤ ਕਰਕੇ ਦੇਖਣੀ ਸੀ ਉਹਨਾਂ ਨਾਲ।
ਭਾਜੀ।
ਭਾਜੀ ਨਹੀਂ ਕੁਛ ਪੁੱਛਦਾ ਭਾਜੀ ਕਿਸੇ।
ਭਾਜੀ ਤੁਹਾਨੂੰ ਪਤਾ ਕੋਈ ਨਹੀਂ ਪੁੱਛਦਾ ਉਸਤਾਦ।
ਅੱਛਾ। ਨਹੀਂ, ਹੁਣ ਆਪਣੇ ਤੁਸੀਂ ਨਾ ਕਿੱਦਾਂ ਦੀ ਸਪੋਰਟ ਚਾਹੁੰਦੇ ਆ ਵੀ ਤੁਹਾਨੂੰ ਵੀ ਕੋਈ ਆਪਣੀ ਟੀਮ ਵੱਲੋਂ ਮਿਲ ਮਿਲ ਜਾਵੇ ਚਾਂਸ?
ਭਾਜੀ ਮੈਂ ਤਾਂ ਮੈਂ ਇਹ ਕਹਿੰਦਾ ਵੀ ਚੱਲ ਭਾਜੀ ਕੋਈ ਜਿੱਦਾਂ ਮਤਲਬ ਕਿ ਸਾਨੂੰ ਸਪੋਰਟ ਇਹ ਚਾਹੀਦਾ ਕਿ ਚੱਲ ਭਾਜੀ ਸਾਡਾ ਸਾਥ ਦੇਣ ਭਾਜੀ ਕੋਈ, ਆਪਾਂ ਖੇਡਣਾ ਚਾਹੁੰਦੇ ਉਸਤਾਦ, ਠੀਕ ਨਹੀਂ?
ਹੂੰ ਹੂੰ
ਅਸੀਂ ਭਾਜੀ ਮੈਂ Kabaddi ਛੱਡ ਕੇ ਵੀ ਦੇਖੀ ਭਾਜੀ, ਸੱਚੀ ਮਤਲਬ ਨਹੀਂ ਛੁੱਟਦੀ, ਇਹ ਨਸ਼ਾ ਹੀ ਹੈ ਇੱਕ ਭਾਜੀ, ਨਹੀਂ ਛੁੱਟਦੀ ਉਸਤਾਦ।
ਅਸੀਂ ਲੱਗੇ ਰਹੀਦਾ ਭਾਜੀ, ਮਾੜਾ ਮੋਟਾ ਲੱਗੇ ਰਹੀਦਾ ਯਾਰ ਬਾਈ ਗਰਾਊਂਡ ਦੇ ਵਿੱਚ, ਆਪਣੀ ਮਿਹਨਤ ਮਿਹਨਤ ਲਾਉਣ, ਫਿਰ ਵੀ ਤੁਹਾਨੂੰ ਪਤਾ ਹੀ ਆ।
ਹੂੰ।
ਭਾਜੀ ਹੁਣੀ ਕਹਿੰਦੇ ਹੁੰਦੇ ਆ ਬੋਪਰਾਵਾਂ ਭਾਈ ਮੱਦੂ ਕੇ ਪਿੰਡ ਹੀ ਉੱਥੇ ਲਾਈ ਦੀ ਮਿਹਨਤ ਭਾਜੀ ਬੋਪਰਾਵਾਂ।
ਆਪਾਂ ਭਾਜੀ ਉੱਥੇ ਮਿਹਨਤ ਲਾਈ ਦੀ ਆ
ਅੱਛਾ ਅੱਛਾ, ਬੋਪਾ ਰਾਵਾ।
ਹਾਂਜੀ ਭਾਜੀ ਹੁਣੀ।
ਪਰ ਇਹ ਭਾਜੀ ਮਿਹਨਤ ਲਾਈ ਦੀ ਆ ਮੱਧੂ ਭਾਈ ਦੇ ਪਿੰਡ ਭਾਜੀ ਮਿਹਨਤ ਲਾਈ ਦੀ ਆਪਾਂ।
ਹੂੰ। ਅੱਛਾ ਅੱਛਾ।
ਹਾਂਜੀ ਭਾਜੀ, ਭਾਜੀ ਸਾਰੇ ਪਿੰਡ ਦੇ ਬੰਦੇ ਭਾਜੀ ਆਪਣੀ ਉਹ ਟੀਮ ਭਾਜੀ ਸੋਚਦੇ ਆਪਣਾ ਯਾਰ। ਚਲੋ ਸ਼ੋਅ ਮੈਚ ਭਾਜੀ ਅਸੀਂ ਖੇਡਿਆ ਉੱਥੇ ਵੀ ਹਨਾ, ਉੱਥੇ ਸੈਂਟ ਰਹੇ ਭਾਜੀ ਅਸੀਂ। ਐਤਕੀ ਭਾਜੀ ਮੈਨੂੰ ਹੋ ਗਏ ਆਹ ਛੇ ਕੁ ਮਹੀਨੇ ਹੋਏ ਭਾਜੀ ਮੈਂ ਮਿਹਨਤ ਸਟਾਰਟ ਕੀਤੀ ਉਸਤਾਦ ਹੁਣ ਵੀ ਚੱਲ ਕੋਈ ਨਹੀਂ, ਮਾੜਾ ਸਮਾਂ ਆਉਂਦਾ ਭਾਜੀ, ਕੋਈ ਚੱਕਰ ਨਹੀਂ ਹੈ ਨਾ।
ਵੀਰੇ, ਮੈਂ ਨਾ ਤੈਨੂੰ ਇੱਕ ਸਲਾਹ ਦਿੰਦਾ ਛੋਟੀ ਜਿਹੀ।
ਹਾਂਜੀ ਭਾਜੀ।
ਤੂੰ ਮੈਚ ਚਾਹੇ ਛੋਟਾ ਵਾ ਵੱਡਾ ਵਾ, ਮੈਚ ਨਹੀਂ ਛੱਡਣਾ, ਖੇਡੀ ਜਾਣਾ।
ਠੀਕ ਆ ਭਾਜੀ, ਠੀਕ ਆ ਭਾਜੀ, ਠੀਕ ਆ ਭਾਜੀ,
ਠੀਕ ਨੀ? ਹੁਣ ਜਿੱਦਾਂ ਨਾ ਮਾਝੇ ਸ਼ੋਅ ਮੈਚ ਚੱਲ ਪੈਣੇ ਆ, ਠੀਕ ਹੈ ਨਾ?
ਠੀਕ ਆ ਭਾਜੀ।
ਉੱਥੇ ਕਿਸੇ ਨਾ ਕਿਸੇ ਨਾਲ ਆਪਾਂ ਸੈਟਿੰਗ ਕਰਵਾ ਦਾਂਗੇ ਤੇਰੀ ਵੀ, ਜਿੱਦਾਂ ਆਪਣੇ ਗੋਪੀ ਉਸਤਾਦ ਵੀ ਹੈਗਾ ਵਾ, ਬਲਕਿ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ
ਹਾਂ ਭਾਜੀ।
ਜਿੱਦਾਂ ਉਹ ਨਵੇਂ ਬੰਦੇ ਚੱਕਦਾ ਭਾਈ, ਨਵੇਂ ਬੰਦੇ ਉਹਨੇ ਹੁਣ ਭਾਈ ਨੇ ਕਿਹਾ ਵੀ Interview 'ਚ, ਚੱਲ ਭਾਈ ਤੁਹਾਨੂੰ ਜਾਣਦੇ ਆ ਤੁਸੀਂ, ਮਾੜਾ ਜਿਹਾ ਕਹਿ ਦਿਓ ਨਾ ਗੋਪੀ ਭਾਈ ਨੂੰ।
ਕਰਾ ਕੇ, ਹਾਂ, ਨਵੇਂ ਬੰਦੇ ਚੱਕਦਾ ਭਲਵਾਨ। ਹੂੰ ਹੂੰ ਹੂੰ। ਹਾਂ, ਨਹੀਂ ਨਹੀਂ, ਕੋਈ ਨਹੀਂ।
ਕੋਈ ਨਹੀਂ, ਭਲਵਾਨ ਨੂੰ ਕਵਾਂਗੇ ਆਪਾਂ।
ਕੋਈ ਨੀ, ਬਾਕੀ ਭਾਈ ਨੂੰ ਮਾੜਾ ਮੋਟਾ ਸਪੋਰਟ ਆਪਾਂ ਵੀ ਚਲੋ ਕਰੀ
ਹਾਂ,
ਸਪੋਰਟ ਆਪਾਂ ਕਰਾਂਗੇ ਭਾਜੀ, ਕੋਈ ਗੱਲ ਨਹੀਂ, ਆਪਾਂ ਜਿੰਨੇ ਜੋਗੇ ਹੈਗੇ ਯਾਰ।
ਦੀ ਆ ਹਨਾ।
ਨਹੀਂ ਯਾਰ, ਤੁਸੀਂ ਆਪਣੇ ਨਾਲ ਹੁਣੇ ਨਾ ਮਾੜਾ ਮੋਟਾ
ਨਹੀਂ ਨਹੀਂ ਭਾਜੀ।
ਨਾਲ ਹੀ ਭਾਜੀ, ਹਾਂਜੀ, ਨਾਲ ਹੀ
ਹੌਸਲਾ ਵੀ ਦਿਆ ਕਰੋ ਯਾਰ ਭਲਵਾਨ ਨੂੰ।
ਆਪਣੇ ਨਾਲ ਆ ਭਾਜੀ, ਆਹ ਬੰਦੇ ਨਾਲ ਭਾਜੀ ਇੰਨਾ ਕੁ ਪਿਆਰ ਆ ਨਾ, ਇਕੱਠੇ ਭਾਜੀ ਕੰਮ ਤੇ ਜਾਂਦੇ ਅਸੀਂ,
ਹੂੰ। ਅੱਛਾ।
ਇਕੱਠੇ ਮਿਹਨਤ ਲਾਉਂਦੇ
ਇਕੱਠੇ ਮਿਹਨਤ ਲਾਉਂਦੇ ਭਾਜੀ ਅਸੀਂ। ਅਸੀਂ ਹੁਣ ਦਿਹਾੜੀ ਵੀ ਜਾਂਦੇ, ਸ਼ਾਮ ਨੂੰ ਮਿਹਨਤ ਵੀ ਲਾਉਣੀ।
ਜਦੋਂ ਕਈ ਵੇਲੇ ਪੰਜ ਛੇ ਵਜੇ ਕੰਮ ਤੋਂ ਆਈਦਾ, ਫਿਰ ਰਾਤ ਨੂੰ ਆ ਕੇ ਮਿਹਨਤ ਲਾਈਦੀ ਆ, ਜਿਹੜੀ
ਮੰਨ ਲਾ
ਹੂੰ।
ਗੱਲ ਆ। ਹੁਣ ਘਰ ਦੇ ਹਾਲਾਤ ਦੇਖਣੇ ਪੈਣੇ ਭਾਜੀ ਯਾਰ, ਜਿਹੜੀ ਗੱਲ ਆ।
ਤੇ ਇੱਕ ਵਾਰੀ ਆਪਣਾ ਭਲਵਾਨ ਫੋਨ ਨੰਬਰ ਬੋਲੀ।
ਉਣਾਨਵੇਂ ਛੇ ਪਚਾਸੀ ਚੁਤਾਲੀ ਜ਼ੀਰੋ ਚੌਦਾਂ ਭਾਜੀ, ਇਹ ਮੇਰੀ ਮਾਤਾ ਨੰਬਰ ਆ। ਛਿਆਸੀ ਨੌ ਅਠਾਨਵੇਂ ਅਠਤਾਲੀ ਅੱਠ ਇਕਵੰਜਾ ਇਹ ਮੇਰਾ ਨੰਬਰ ਭਾਜੀ।
ਠੀਕ ਆ, ਠੀਕ ਆ।
ਹਾਂਜੀ ਭਾਜੀ, ਆਪਾਂ ਸਿੱਧੀ ਗੱਲ ਕਹਿੰਦੇ, ਆਪਣੇ ਘਰ ਦੇ ਹਾਲਾਤ ਭਾਜੀ ਪੁੱਛ ਸਕਦਾ।
ਹਾਂ। ਹੂੰ। ਬਾਕੀ ਤੂੰ ਮਿਹਨਤ ਕਰਨੀ ਆ, ਦੇਖੀ ਹੁਣ ਭਰਾਵਾਂ ਦੇ ਫੋਨ ਆਉਣਗੇ, ਤੈਨੂੰ ਹੌਸਲਾ ਦੇਣਗੇ, ਠੀਕ ਹੈ ਨਾ?
ਭਾਜੀ ਆਪਾਂ ਤਾਂ ਕਹਿੰਦੇ ਆਪਾਂ ਭਰਾਵਾਂ ਨਾਲ ਹੀ ਆ ਸਾਰਿਆਂ ਨਾਲ ਭਾਜੀ, ਆਪਣੀ ਸਪੋਰਟ ਕਰਨਾ, ਆਪਾਂ ਖੇਡਣਾ ਭਾਜੀ ਚਾਹੁੰਦੇ ਆ, ਠੀਕ ਨਹੀਂ?
ਹਾਂ, ਸਭ ਕੁਝ ਹੋਊਗਾ। ਤੂੰ ਭਲਵਾਨ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਠੀਕ ਨਹੀਂ?
ਠੀਕ ਭਾਜੀ।
ਸਤਿ ਸ਼੍ਰੀ ਅਕਾਲ।